ਦੋਸਤੋ, ਅੱਜ ਪਿੰਡ ਮੱਲਣ, ਜ਼ਿਲ੍ਹਾ ਮੁਕਤਸਰ ਦੇ ਕਿਸਾਨ ਸਰਦਾਰ ਬਲਵਿੰਦਰ ਸਿੰਘ ਜੀ, ਜਿਹੜੇ ਕਿ ਇੱਕ ਵੱਖਰੀ ਖੇਤੀ, ਵੱਖਰਾ ਰਹਿਣ ਸਹਿਣ ਹਨਾ, ਵੱਖਰਾ ਖਾਣ ਪੀਣ ਕਰ ਰਹੇ ਆ, ਤੇ ਆਓ ਆਪਾਂ ਇਹਨਾਂ ਤੋਂ ਪੂਰੀ ਜਾਣਕਾਰੀ ਲੈਂਦੇ ਆ ਵੀ ਇਹ ਜਿਹੜਾ ਇਸ ਰਾਹ ਤੇ ਤੁਰੇ ਆ, ਇਹ ਕਿਵੇਂ ਤੁਰੇ ਆ ਤੇ ਕਿਵੇਂ ਮਹਿਸੂਸ ਕਰ ਰਹੇ ਆ। ਬਲਵਿੰਦਰ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਅੱਛਾ ਬਲਵਿੰਦਰ ਸਿੰਘ ਜੀ, ਤੁਸੀਂ ਇਹ ਗੋਡੀ ਕਰੀ ਜਾਂਦੇ ਆ ਹਨਾ ਕਣਕ ਦੀ, ਇਹ ਕਿਵੇਂ ਕੈਮੀਕਲ ਵਾਲੀ ਹੈ ਕਿ ਕਿਵੇਂ, ਕਿਹੜੀ ਕਣਕ ਹੈ?
ਜੀ ਜੀ। ਨਹੀਂ ਜੀ, ਬਿਨਾਂ ਰੇਹ ਸਪਰੇਅ ਤੋਂ ਆ, ਤਿੰਨ ਚਾਰ ਸਾਲ ਹੋ ਗਏ। ਇਹ ਖੇਤ ਦੇ ਵਿੱਚ ਬਿਲਕੁਲ ਹੀ ਨਾ ਯੂਰੀਆ, ਨਾ ਡੀ ਏ ਪੀ, ਨਾ ਕੋਈ ਕੱਖਾਂ ਵਾਲੀ ਦਵਾਈ।
ਹੂੰ
ਤੇ ਹੁਣ ਇਹਦੇ 'ਚ ਕੋਈ ਕੋਈ ਬਾਥੂ ਦਾ ਬੂਟਾ ਤੇ ਇਹ ਸੀਗਾ ਗੁੱਲੀ ਡੰਡੇ ਦਾ ਬੂਟੇ, ਤੇ ਇਸ ਕਰਕੇ ਫਿਰ ਜੇ ਸਪਰੇਅ ਕਰ ਦਈਦਾ ਫਿਰ ਉਹ ਕੋਈ ਮਤਲਬ ਔਰਗੈਨਿਕ ਨਹੀਂ ਰਹਿੰਦੀ ਸੀ।
ਹੂੰ
ਇਸ ਕਰਕੇ ਫਿਰ ਵਿਉਂਤ ਬਣਾਈ ਵੀ ਗੋਡੀ ਕਰ ਦਿੰਦੇ, ਕਿਉਂਕਿ ਤਿੰਨ ਕਨਾਲਾਂ ਥਾਂ ਇਹ, ਤੇ ਇਸ ਕਰਕੇ ਇਹਨੂੰ ਗੋਡੀ ਕਰ ਦਿੰਦੇ।
ਤੁਸੀਂ ਸੁਣਿਆ ਜਿਵੇਂ ਬਹੁਤ ਸਾਰੀਆਂ ਫਸਲਾਂ, ਡਿਵਰਸੀਫਿਕੇਸ਼ਨ ਹੈ ਤੁਹਾਡੇ ਖੇਤ 'ਚ।
ਜੀ ਜੀ।
ਅੱਛਾ, ਇਹ ਕਦੋਂ ਤੋਂ ਤੁਸੀਂ ਇੱਕ ਤਾਂ ਆਰਗੈਨਿਕ ਖੇਤੀ ਵੱਲ ਆਏ ਹਨਾ ਤੇ ਵੱਖ-ਵੱਖ ਫਸਲਾਂ ਬੀਜਣ ਲੱਗੇ, ਕਿੰਨੇ ਸਾਲ ਹੋ ਗਏ ਤੁਹਾਨੂੰ?
ਇਹ ਤਕਰੀਬਨ ਚਾਰ ਸਾਲ ਹੋ ਗਏ ਜੀ। ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਕਨਾਲ ਤੋਂ ਸ਼ੁਰੂ ਕੀਤਾ ਸੀ।
ਹਾਂਜੀ ਹਾਂਜੀ।
ਇੱਕ ਕਨਾਲ 'ਚ ਅਸੀਂ ਲਾਇਆ ਸੀਗਾ ਇਹ ਸਵਾਂਕ ਬੀਜਿਆ ਸੀ, ਤੇ ਫਿਰ ਅਗਲੇ ਸਾਲ ਫਿਰ ਸਾਰੇ ਮਿਲਟ ਬੀਜੇ ਸੀ ਕਨਾਲ ਕਨਾਲ।
ਜੀ। ਹੂੰ ਹਾਂ।
ਇਸ ਵਾਰੀ ਫਿਰ ਅਸੀਂ ਦੋ ਹੀ ਬੀਜੇ ਸੀ, ਰਾਗੀ ਔਰ ਖੋਦਰਾ।
ਅੱਛਾ।
ਹਾਂ, ਤੇ ਫਿਰ ਬਾਹਰੇ ਤਰ੍ਹਾਂ ਦੇ ਫਿਰ ਜਦੋਂ ਕੱਢਦੇ ਆ ਉਦੋਂ ਮਿਕਸ ਹੋ ਜਾਂਦੇ ਆ, ਇਸ ਕਰਕੇ ਫਿਰ ਜ਼ਿਆਦਾ ਕਿਸਮਾਂ ਛੱਡਦੇ ਆ।
ਅੱਜ ਅਸੀਂ ਜਦੋਂ ਪਹਿਲਾਂ ਐਤਕੀ ਪਹਿਲਾਂ ਆਏ ਸੀ ਮੈਂ ਤੇ ਗੋਰਾ ਜੀ, ਉਦੋਂ ਤੁਹਾਡੇ ਖੇਤ ਵਿੱਚ ਅਰਹਰ ਵੀ ਲੱਗੀ ਸੀ ਹਨਾ?
ਜੀ। ਹਾਂਜੀ ਹਾਂਜੀ, ਆਹ ਹਰ ਹਰਾ ਦੇਖੋ ਵੱਢ ਕੇ ਰੱਖੀ ਪਈ ਆ।
ਅੱਛਾ, ਵੱਢ ਕੇ ਰੱਖੀ ਪਈ ਹੈ।
ਹਾਂ, ਤੇ ਇਹ ਹੁਣ ਧੁੱਪਾਂ ਲੱਗਣਗੀਆਂ ਤੇ ਇਹਨੂੰ ਕੁੱਟ ਕੇ ਕੱਢਾਂਗੇ, ਬੀਜ ਬਣ ਜੂਗਾ।
ਆਪਣੇ ਅਰਹਰ ਬੀਜਣੋਂ ਹਟ ਗਏ ਲੋਕ।
ਇਹ ਫਿਰ ਇਹਦਾ ਸਮਾਂ ਥੋੜ੍ਹਾ ਜਿਹਾ ਜ਼ਿਆਦਾ ਲੈਂਦੀ ਹੈ ਜੀ, ਤੇ ਇੱਕ ਥੋੜ੍ਹੀ ਜਿਹੀ ਮਿਹਨਤ ਵੱਧ ਆ।
ਹਾਂ।
ਹੁਣ ਜਿਵੇਂ ਸਰਦੀ ਦੀ ਰੁੱਤ ਆ ਤੇ ਇਹਨੂੰ ਵੱਢ ਕੇ ਸੁਕਾਇਆ ਪਿਆ, ਹੁਣ ਫਿਰ ਜਦੋਂ ਧੁੱਪਾਂ ਲੱਗਣੀਆਂ ਫਿਰ ਇਹਨੂੰ ਕੁੱਟ ਕੇ ਕੱਢਾਂਗੇ। ਇਹਦਾ ਕੋਈ ਥ੍ਰੈਸ਼ਰ ਨਹੀਂ ਆ ਕੱਢਣ ਵਾਸਤੇ, ਕੁੱਟ ਕੇ ਕੱਢਣੀ ਪੈਣੀ, ਥੋੜ੍ਹੀ ਜਿਹੀ ਮਿਹਨਤ, ਹੱਥੀਂ ਕੰਮ।
ਅੱਛਾ, ਕੁੱਟ ਕੇ ਕੱਢੋਗੇ। ਤੁਸੀਂ ਮਿਲਟ ਹਨਾ ਤੇ ਆਹ ਅਰਹਰ ਤੇ ਕਪਾਹ ਵੀ ਬੀਜਦੇ ਹੋ?
ਹਾਂ, ਕਪਾਹ ਵੀ।
ਉਹ ਕਪਾਹ ਫਿਰ ਕਿੱਥੇ ਵੇਚਦੇ ਹੋ, ਕੀ ਕਰਦੇ?
ਕਪਾਹ ਜੀ ਪਹਿਲਾਂ ਤਾਂ ਇੱਥੇ ਨਰਮਾ ਬੀਜਦੇ ਹੁੰਦੇ ਸੀ,
ਅੱਛਾ, ਇੱਧਰ ਨੂੰ ਮੂੰਹ ਕਰ ਲਓ ਆਪਣੇ ਨਾਲ ਕੈਮਰਾਮੈਨ ਕੈਮਰੇ ਵਾਲਾ।
ਤੇ ਨਰਮੇ ਨਰਮਾ ਬਹੁਤ ਘੱਟ ਹੁੰਦਾ ਸੀਗਾ, ਤੇ ਫਿਰ ਉਹਨੂੰ ਸੁੰਡੀ ਸੰਡੀ ਪੈ ਜਾਂਦੀ, ਬਾਹਲੀਆਂ ਸਪਰੇਆਂ ਕਰਨੀਆਂ, ਫਿਰ ਵੀ ਦਸ ਮਣ, ਪੰਦਰਾਂ ਮਣ, ਬਾਰਾਂ ਮਣ ਕਿੱਲੇ ਦਾ ਹੁੰਦਾ ਸੀ।
ਹਾਂਜੀ। ਹਾਂ।
ਤੇ ਫਿਰ ਹੌਲੀ ਹੌਲੀ ਉਹ ਮਤਲਬ ਮੈਂ ਵਿਉਂਤ ਬਣਾਈ ਵੀ ਪਹਿਲਾਂ ਇਹ ਸਾਡੇ ਬਜ਼ੁਰਗ ਕਪਾਹ ਬੀਜਦੇ ਹੁੰਦੇ ਸੀ, ਉਹਨੂੰ ਅਲ ਘੱਟ ਪੈਂਦੀ, ਬਿਮਾਰੀ ਘੱਟ ਲੱਗਦੀ।
ਇਹ ਸਾਰਾ ਕੁਝ ਕਰ ਰਹੇ ਆ, ਇਹ ਕਿੱਥੋਂ ਸਿੱਖਿਆ, ਇਹ ਕਿਹਦੀ ਪ੍ਰੇਰਨਾ ਹੈਗੀ ਹੈ?
ਇਹ ਮਤਲਬ ਖੇਤੀ ਵਿਰਾਸਤ ਮਿਸ਼ਨ ਨਾਲ ਜੁੜੇ ਜਦੋਂ ਮਿਲਟ ਲਾਉਣ ਲੱਗੇ ਚਾਰ ਸਾਲ ਪਹਿਲਾਂ, ਤਾਂ ਉਹਨਾਂ ਤੋਂ ਫਿਰ ਅਸੀਂ ਪਹਿਲਾਂ ਮੈਂ ਕਪਾਹ ਦਾ ਬੀਜ ਸ਼ਹਿਰੋਂ ਲਿਆ ਕੇ ਬੀਜਿਆ ਦੋ ਸਾਲ, ਤੇ ਉਹ ਜਦੋਂ ਕਪਾਹ ਬੀਜਦੇ ਸੀ ਤੇ ਮੈਂ ਉਹਨਾਂ ਤੋਂ ਕਾਲੀ ਕਪਾਹ ਦਾ ਬੀਜ ਮੰਗਦਾ ਸੀ ਤੇ ਉਹ ਬੀਜ ਨਿਕਲ ਜਾਂਦਾ ਸੀ ਹੋਰ।
ਹਾਂ। ਅੱਛਾ।
ਤੇ ਫਿਰ ਖੇਤੀ ਵਿਰਾਸਤ ਮਿਸ਼ਨ ਵਾਲਿਆਂ ਨੇ ਦੱਸਿਆ, ਮੈਂ ਕਿਹਾ ਯਾਰ ਕਾਲੀ ਕਪਾਹ ਦਾ ਬੀਜ ਚਾਹੀਦਾ, ਤੇ ਇਹਨਾਂ ਨੇ ਫਿਰ ਮੈਨੂੰ ਲੱਭ ਕੇ ਤਾਂ ਹੋਰੋਂ ਜਾ ਕੇ ਮੈਂ ਲੈ ਕੇ ਆਇਆ, ਇਹਨਾਂ ਨੇ ਦੱਸਿਆ ਫਲਾਨਾ ਕਿਸਾਨ ਇੱਕ ਆ ਹੋਰ ਸੁਰਿੰਦਰਪਾਲ ਜੀ, ਤੇ ਉੱਥੇ ਗਿਆ ਫਿਰ ਬੱਸ 'ਤੇ ਮੈਂ ਉੱਥੋਂ ਬੀਜ ਲਿਆ ਕੇ ਬੀਜਿਆ।
ਹੂੰ।
ਫਿਰ ਮੈਂ ਉਹ ਚਾਰ ਕਨਾਲਾਂ ਬੀਜਿਆ ਸੀ ਤੇ ਬਹੁਤ ਵਧੀਆ, ਕੋਈ ਸਪਰੇਅ ਨਹੀਂ ਕੀਤੀ, ਨਾ ਉਹ 'ਚ ਰੇਹ ਪਾਈ, ਤੇ ਬਹੁਤ ਵਧੀਆ ਪੰਜ ਛੇ ਮਣ ਕਪਾਹ ਹੋ ਗਈ।
ਅੱਛਾ, ਤੁਸੀਂ ਖੇਤੀ ਵਿਰਾਸਤ ਮਿਸ਼ਨ ਤੋਂ ਇਹ ਕਪਾਹ ਦਾ ਬੀਜ ਲਿਆ ਤੇ ਫਿਰ ਤੇ ਉਹ ਵੇਚਿਆ ਕਿੱਥੇ?
ਜੀ। ਉਹ ਖੇਤੀ ਵਿਰਾਸਤ ਮਿਸ਼ਨ ਨੂੰ ਹੀ ਵੇਚਿਆ ਜੀ।
ਅੱਛਾ, ਉਹ ਲ- ਉਹ
ਉਹ ਰੂੰ ਉਹਨਾਂ ਨੂੰ ਦਿੱਤੀ, ਬਣੇ ਹੋਏ ਘਰੇ ਆਪਣੇ ਪਸ਼ੂਆਂ ਵਾਸਤੇ ਰੱਖ ਲਏ।
ਉਹ ਕੱਪੜਾ ਬਣਾ ਲੈਂਦੇ ਆ।
ਹਾਂਜੀ ਹਾਂਜੀ
ਅੱਛਾ, ਤੁਸੀਂ ਵੱਖੋ ਵੱਖ ਫਸਲਾਂ ਬੀਜਦੇ ਆ ਹਨਾ, ਤੇ ਪ- ਹੋਰ ਕੀ ਦੁਨੀਆ ਤੋਂ ਵੱਖਰਾ ਕਰ ਰਹੇ ਆ?
ਜੀ।
ਇਹ ਤਾਂ ਫਸਲਾਂ ਤਾਂ ਹੋ ਗਈਆਂ, ਕੋਈ ਪਾਣੀ ਦਾ, ਖਾਦਾਂ ਦਾ ਕੀ ਵੱਖਰਾ ਹੈਗਾ?
ਪਾਣੀ ਦਾ ਬਹੁਤ ਜੀ ਲੱਗ ਗਏ ਹੁਣ, ਮਤਲਬ ਨਾ ਤਾਂ ਜਿਹੜੀ ਇਹ ਸਰ੍ਹੋਂ ਬੀਜੀ ਆ ਜਾਂ ਇਹ ਕਣਕ ਆ, ਇਹਦੇ 'ਚ ਕੋਈ ਖਾਦ ਨਹੀਂ ਪਾਉਣੀ, ਮਤਲਬ ਨਿੰਮ ਜੀ ਮਤਲਬ ਏਮ ਹੀ ਕਰ ਲਿਆ, ਮਤਲਬ ਪ੍ਰਣ ਹੀ ਕਰ ਲਿਆ ਵੀ ਇਹਦੇ 'ਚ ਕੋਈ ਯੂਰੀਆ ਡੀ ਏ ਪੀ।
ਹੂੰ। ਹੂੰ। ਕਿੰਨੇ ਕਿੰਨੇ ਖੇਤ ਚ, ਕਿੰਨੇ ਖੇਤ?
ਪਿਛਲੇ ਸਾਲ, ਪਹਿਲੇ ਸਾਲ ਤਾਂ ਅਸੀਂ ਕੀਤਾ ਸੀ ਉਹ ਕਨਾਲ ਤੋਂ, ਫਿਰ ਅਗਲੇ ਸਾਲ ਚਾਰ ਕਨਾਲਾਂ, ਤੇ ਹੁਣ ਇੱਕ ਕਿੱਲਾ ਕਣਕ ਬੀਜੀ ਆ, ਔਰਗੈਨਿਕ ਕਣਕ ਬੀਜੀ ਆ, ਤੇ ਇਹਦੇ 'ਚ ਕੋਈ ਰੇਹ ਸਪਰੇਅ ਨਹੀਂ ਪਾਉਣੀ।
ਹੂੰ। ਆਰਗੈਨਿਕ। ਤੇ ਸਰੋਂ?
ਸਰ੍ਹੋਂ ਡੇਢ ਕਿੱਲਾ ਸਰ੍ਹੋਂ ਬੀਜੀ ਆ ਜੀ, ਕੁਛ ਨਹੀਂ ਪਾਉਣਾ ਜੀ ਉਹਦੇ 'ਚ ਵੀ।
ਉਹਦੇ ਚ ਕੁਛ ਪਾਇਆ?
ਉਹ ਵੀ ਮਤਲਬ ਤਿੰਨ ਸਾਲ ਤੋਂ ਉਸ ਖੇਤ ਦੇ ਵਿੱਚ ਬਿਲਕੁਲ ਕੋਈ ਵੀ ਰਸਾਇਣਿਕ ਖਾਦ ਜਾਂ ਸਪਰੇਅ ਨਹੀਂ ਪਾਈ, ਪਾਣੀ ਵੀ ਨਹੀਂ ਲਾਉਂਦੇ, ਬਰਾਨੀ ਕਰਨਾ ਉਹ।
ਪਾਣੀ ਵੀ ਨਹੀਂ ਲਾਇਆ ਹੋਣਾ। ਅੱਛਾ, ਤੁਸੀਂ ਜਿਵੇਂ ਆਹ ਗੋਡੀ ਕਰੀ ਜਾਂਦੇ ਆ ਹੱਥ ਨਾਲ ਹਨਾ, ਤੁਹਾਨੂੰ ਕੋਈ ਆਂਢੀ ਗੁਆਂਢੀ ਨਹੀਂ ਕਹਿੰਦੇ ਵੀ ਯਾਰ ਵੀ ਇਹ ਗੋ- ਗੋਡੀ ਕਰੀ ਜਾਂਦੇ ਆ?
ਬਹੁਤ ਕਹਿੰਦੇ ਆ ਵੀ ਇਹ ਤਿੰਨ ਕਨਾਲਾਂ ਤੁਸੀਂ ਤਿੰਨ ਦਿਨ ਹੋ ਗਏ ਲੱਗਿਆ ਨੂੰ, ਹਜੇ ਵੀ ਨਿਬੜਿਆ ਨਹੀਂ, ਤੇ ਇਹਦੇ 'ਤੇ ਸਪਰੇਅ ਮਾਰ ਦਿਓ ਕੱਖਾਂ ਵਾਲੀ, ਬਾਥੂ ਤਾਂ ਹੈਗਾ, ਤੇ ਇੱਕ ਡਰਮੀ ਨਾਲ ਹੀ।
ਹੂੰ। ਨਾ ਇਕੱਲੇ ਹੀ ਕਰਦੇ ਹੋ ਕਿ ਨਾਲ ਵੀ ਹੁੰਦਾ
ਹਾਂ, ਇੱਕ ਮੇਰੇ ਨਾਲ ਬੰਦਾ ਦਿਹਾੜੀਆ।
ਕੋਈ? ਐਂ ਕਹਿੰਦੇ ਨੇ ਵੀ ਇਹ ਤਾਂ ਸਪਰੇਅ ਕਰਕੇ ਤੇ ਇੱਕੇ ਵਾਰੀ ਕ- ਕੰਮ ਹੋ ਜੇ, ਕਿ ਕਿ ਨਹੀਂ ਇਹੋ ਜਿਹਾ ਕੁਛ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਕਹਿੰਦਾ, ਉਹ ਵੀ ਕਹਿੰਦਾ, ਉਹ ਨਾਲ ਉਹਨੂੰ ਪੈਸੇ ਵੀ ਮਿਲਣੇ, ਫਿਰ ਵੀ ਉਹ ਕਹਿੰਦਾ ਵੀ ਇਹਦੇ 'ਤੇ ਸਪਰੇਅ ਮਾਰ ਦਈਏ।
ਹੂੰ।
ਮੈਂ ਕਿਹਾ ਨਹੀਂ।
ਅੱਛਾ, ਜਿਹੜੇ ਆਸ਼ਿਕ ਹੁੰਦੇ ਆ ਨਾ, ਚਾਹੇ ਕੁਦਰਤੀ ਖੇਤੀ ਦੇ ਆ, ਚਾਹੇ ਸਿੱਖੀ ਚ ਆ ਗਏ, ਚਾਹੇ ਕਾਹੇ ਚ ਵੀ ਆ ਗਏ, ਉਹਨਾਂ ਨੂੰ ਪਾਗਲ ਕ- ਕਮਲੇ ਕਿਹਾ ਜਾਂਦਾ, ਕਿਉਂਕਿ ਕੁਛ ਇਹੋ ਜਿਹੇ ਬਣ ਕੇ ਖੱਟਿਆ ਜਾਂਦਾ ਹਨਾ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ। ਖੱਟਣਾ ਤਾਂ ਚਲੋ ਜੀ ਆਪਾਂ ਇੱਕ ਜਦੋਂ ਪ੍ਰਣ ਹੀ ਕਰ ਲਿਆ ਵੀ ਇਹਦੇ 'ਚ ਇਹ ਚੀਜ਼ ਜ਼ਹਿਰ ਪਾਉਣੀ ਨਹੀਂ, ਤੇ ਅੱਗ ਵੀ ਨਹੀਂ, ਬਿਲਕੁਲ ਨਹੀਂ।
ਅੱਛਾ, ਜ- ਤੇ ਅੱਗ ਵੀ ਨਹੀਂ ਲਾਉਂਦੇ ਹਨਾ?
ਮਤਲਬ ਚਾਰ ਸਾਲ ਹੋ ਗਏ ਪ੍ਰਣ ਇਹੋ ਜਿਹਾ ਕੀਤਾ ਵੀ ਮੇਰਾ ਖੇਤ ਲੱਗਦਾ ਸੂਏ ਦੇ ਨਾਲ, ਤੇ ਉਹ ਲਾਈ ਗੁਆਂਢੀਆਂ ਨੇ ਅੱਗ, ਤੇ ਸੂਏ ਵਾਲਿਆਂ ਦੇ, ਜੰਗਲਾਤ ਵਾਲਿਆਂ ਦੇ ਪੇੜ ਮੱਚ ਗਏ, ਮਤਲਬ ਥੋੜ੍ਹੇ ਥੋੜ੍ਹੇ ਪੇੜ ਮੱਚ ਗਏ।
ਹੂੰ। ਹੂੰ। ਜੀ ਜੀ।
ਤੇ ਉਹ ਉੱਥੇ ਜਦੋਂ ਮੁਲਾਜ਼ਮ ਜਿਹੜੇ ਆਏ ਤੇ ਉਹ ਕਹਿੰਦੇ ਜੀ ਇਹ ਤਾਂ ਮੁਆਵਜ਼ਾ ਪਾਉਣੇ। ਮੈਂ ਆਖਿਆ ਵੀ ਤੁਸੀਂ ਇਹਦੀ ਇਨਕੁਆਰੀ ਕਰ ਲਓ, ਜੇ ਮੈਂ ਅੱਗ ਲਾਈ ਹੋਈ ਤਾਂ। ਮੈਂ ਤਾਂ ਇਹਨੂੰ ਅੱਗ ਹੀ ਨਹੀਂ ਲਾਉਂਦੀ, ਪ੍ਰਣ ਨਹੀਂ ਕੀਤਾ, ਮੈਂ ਲਾਉਣੀ ਨਹੀਂ।
ਹਾਂ।
ਉਹਨਾਂ ਨੇ ਮਤਲਬ ਇਨਕੁਆਰੀ ਕੀਤੀ ਤੇ ਗੁਆਂਢੀਆਂ ਨੇ ਲਾਈ ਸੀ ਅੱਗ, ਪਤਾ ਲੱਗਿਆ ਉਹਨਾਂ ਨੂੰ ਪੈਸੇ ਪਾ ਗਏ, ਤੇ ਲੱਗੇ ਮੇਰੇ ਮੱਥੇ ਸੀਗੇ ਦਰਖਤ ਉਹ, ਤੇ ਮੈਨੂੰ ਨਹੀਂ ਪੈਸਾ ਪਾ, ਉਹਨਾਂ ਨੂੰ ਕਲੀਅਰ ਪਤਾ ਲੱਗ ਗਿਆ ਵੀ ਇਸ ਬੰਦੇ ਨੇ ਅੱਗ ਨਹੀਂ ਲਾਈ।
ਹਾਂ।
ਤੇ ਹੁਣ ਵੀ ਉਹ ਜੰਗਲਾਤ ਵਾਲੇ ਆਉਂਦੇ ਤੇ ਮੈਂ ਪ੍ਰਣ ਹੀ ਕਰ ਲਿਆ ਅੱਗ ਲਾਉਣੀ ਨਹੀਂ।
ਅੱਗ ਲਾਉਣੀ ਨਹੀਂ।
ਸਾਰੇ ਵਾਹਣ 'ਚ ਵੀ, ਮੇਰਾ ਸੂਏ ਤੋਂ ਪਰੇ ਵੀ ਆ ਤਿੰਨ ਚਾਰ ਕਿੱਲੇ ਖੇਤ, ਉਹਦੇ ਵਿੱਚ ਵੀ ਨਹੀਂ ਅੱਗ ਲਾਉਣੀ।
ਅੱਛਾ, ਉਹ ਬਹੁਤ ਵਧੀਆ।
ਹਾਂਜੀ।
ਤੁਸੀਂ ਫਿਰ ਜੇ ਅੱਗ ਨਹੀਂ ਲਾਉਂਦੇ ਤਾਂ ਫਿਰ ਕਿਵੇਂ ਪਰਾਲੀ ਕਿਵੇਂ ਕਰਦੇ ਝੋਨੇ ਦੀ ਮੈਨੇਜ?
ਪਰਾਲੀ ਦੀ ਇਹ ਮਲਚਿੰਗ ਕਰਦੇ ਆ, ਖੇਤੀ ਵਿਰਾਸਤ ਮਿਸ਼ਨ ਵਾਲਿਆਂ ਤੋਂ ਹੀ ਪਤਾ ਕੀਤਾ ਵੀ ਇਹਦਾ ਕੀ ਕਰੀਏ।
ਅੱਛਾ, ਮਲਚਿੰਗ ਮਲਚਿੰਗ ਨਾਲ ਕਣਕ ਬੀਜ।
ਹਾਂ, ਉਹਨਾਂ ਕੋਲ ਮਸ਼ੀਨ ਆ, ਹਰ ਸਾਲ ਉਹ ਆਉਂਦੇ ਆ ਤੇ ਮੇਰੇ ਖੇਤ 'ਚ ਮਲਚਿੰਗ ਕਰਕੇ ਜਾਂਦੇ ਆ ਤੇ ਕਣਕ ਖੜੀ ਵਧੀਆ।
ਅੱਛਾ, ਮਲਚਿੰਗ ਨਾਲ ਉਹ ਬੀਜ ਦਿੰਦੇ ਹਨਾ।
ਹਾਂਜੀ ਹਾਂਜੀ।
ਤੇ ਕੋਈ ਗੁਆਂਢੀ ਕੋਈ ਤੁਹਾਨੂੰ ਤੰਗ ਤਾਂ ਨਹੀਂ ਕਰਦਾ ਹੋਰ ਕੋਈ ਵੀ ਜਾਂ?
ਹਾਂ, ਗੁਆਂਢੀ ਉਦੋਂ ਤਾਂ ਕਰਦੇ ਆ ਵੀ ਤੁਸੀਂ ਇਹ ਕੀ ਜੱਬ ਜਿਹਾ ਮਾਰੀ ਜਾਂਦੇ ਆ, ਤੇ ਹੁਣ ਕਹਿੰਦੇ ਆ ਵੀ ਯਾਰ ਚੰਗਿਆ ਰਹਿ ਗਿਆ ਤੂੰ ਪਰਾ- ਪਰਾਲੀ ਵਿੱਚ ਹੀ ਰੱਖ ਲਈ।
ਹੂੰ ਹੂੰ
ਤੇ ਕਹਿੰਦੇ ਅਸੀਂ ਤਾਂ ਪੰਡਾਂ ਵੀ ਚਕਾਈਆਂ, ਸੁੰਡੀ ਵਾਲੀ ਵੀ ਫਿਰ ਵੀ ਪੈ ਗਈ, ਤੇ ਮੇਰੇ ਕੋਈ ਸੁੰਡੀ ਸੰਡੀ ਨਹੀਂ ਵਿੱਚ ਪਈ।
ਬਲਵਿੰਦਰ ਜੀ, ਉਹ ਠੀਕ ਹੈ, ਸੁੰਡੀ ਨਹੀਂ ਪਈ, ਵਧੀਆ, ਚੱਲ ਕੋਈ ਚੂਹਾ ਨਹੀਂ ਪਿਆ ਹਨਾ।
ਹਾਂਜੀ। ਹਾਂ ਹਾਂ।
ਅੱਛਾ, ਤੁਸੀਂ ਮਿਲਟ ਬੀਜਦੇ ਆ, ਮਿਲਟ ਖਾਂਦੇ ਵੀ ਹੋ, ਕਿਵੇਂ ਖਾਂਦੇ ਹੋ?
ਹਾਂਜੀ। ਮਿਲਟ ਖਾਂਦੇ ਜੀ, ਰੋਟੀ ਬਣਾ ਕੇ ਖਾਂਦੇ, ਖਿਚੜੀ ਬਣਾ ਕੇ ਖਾਂਦੇ।
ਅੱਛਾ,
ਹਾਂਜੀ, ਸ਼ਾਮ ਦੇ ਟਾਈਮ ਖਿਚੜੀ ਬਣਾ ਲੈਂਦੇ ਵਿੱਚ ਗਾਜਰਾਂ ਮੂਲੀਆਂ ਪਾ ਕੇ, ਤੇ ਦੁਪਹਿਰ ਦੇ ਟਾਈਮ ਸੁਬਾਹ ਮਿਲਟ ਦੀ ਰੋਟੀ।
ਉਹਦੇ ਨਾਲ ਕੋਈ ਤਾਕਤ ਮਿਲਦੀ, ਵੱਖਰੀ ਤਾਕਤ ਮਿਲਦੀ ਹੈ ਮਿਲਟਾਂ ਨਾਲ?
ਤਾਕਤ ਵੇ ਹੁਣ ਮਿਲਟ ਨਾਲ
ਆਹ ਕਸੌਲੀ ਫੇਰ ਹੀ ਹੱਥ 'ਚ ਮਿਲਦਾ ਹਨਾ, ਜੇ ਤਾਕਤ ਮਿਲਦੀ ਹੈ ਹਨਾ,
ਆ ਮਿਲਟ ਦਾ ਹੀ ਆ ਮਿਲਟ ਦਾ ਹੀ ਕਾਰਨਾਮਾ ਜਿਹੜੀ ਕਸੌਲੀ ਖਿੱਚੀ ਫਿਰਦੇ ਆ।
ਬਿਮਾਰੀਆਂ ਵੀ ਟੁੱਟਦੀਆਂ ਹਨਾ।
ਹਾਂ ਹਾਂ, ਬਿਮਾਰੀ ਮੈਂ ਤੈਨੂੰ ਦੱਸਿਆ ਜਦੋਂ ਆ ਜ਼ਿਆਦਾ ਧੁੰਦਾਂ ਜਿਹੀਆਂ ਪੈਣ ਲੱਗ ਗਈਆਂ ਤੇ ਘਰੇ ਵਿਹਲੇ ਰਹੇ ਮਤਲਬ ਪੰਜ ਦਸ ਕੁ ਦਿਨ, ਤੇ ਅੱਡੀਆਂ ਦੁਖਣ ਲੱਗ ਗਈਆਂ।
ਹਾਂ।
ਤੇ ਮੈਨੂੰ ਘਰ ਵਾਲੀ ਕਹਿੰਦੀ ਸ਼ਹਿਰ ਦਿਖਾਇਓ। ਮੈਂ ਕਿਹਾ ਸ਼ਹਿਰ ਕਿਤੇ ਆਏ, ਜਦੋਂ ਕਣਕ ਗੁੱਡਣ ਲੱਗ ਗਏ ਨੰਗੇ ਪੈਰੀਂ ਗਿੱਟੀ ਤੇ ਆਪੇ ਹਟ ਜਾਣੀ ਆ। ਆ ਦੋ ਦਿਨ ਹੋਏ ਗੁੱਡਦੇ ਹੱਡੀ ਅੱਡੀਆਂ ਹਟ ਗਈਆਂ ਜੀ।
ਬਲਵਿੰਦਰ ਜੀ, ਅਮ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ, ਤੇ ਤੁਸੀਂ ਬਹੁਤ ਵਧੀਆ ਕਰ ਰਹੇ ਹੋ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਇਸ ਵੀਡੀਓ ਨੂੰ ਇੰਨਾ ਸ਼ੇਅਰ ਕਰੋ ਕਿ ਇਸ ਕਿਸਾਨ ਦੀ ਜਿਹੜੀ ਆ ਇਨਸਾਨ ਦੀ ਵੀ ਇੰਨੀ ਮਿਹਨਤ ਹੈ ਹਨਾ, ਤੇ ਲਗਨ ਹੈ ਤੇ ਸਿੱਧੇ ਪਾਸੇ ਚੱਲਣਾ ਹੈਗਾ ਹਨਾ, ਇਹ ਇਹਨਾਂ ਨੂੰ ਦੇਖ ਕੇ ਵੀ ਹੋਰ ਵੀ ਕਿਸਾਨ ਨੌਜਵਾਨ ਇਸ ਪਾਸੇ ਆਉਣ। ਸ਼ੁਕਰੀਆ ਜੀ, ਧੰਨਵਾਦ।